ਇਸ ਵੇਲੇ ਫਿਰੋਜ਼ਪੁਰ ਦੀ ਐਨਕੇ ਲਾਟਰੀ ਏਜੰਸੀ ਦੀ ਦੂਸਰੀ ਬ੍ਰਾਂਚ ਮਖੂ ਗੇਟ ਵਿਖੇ ਮੌਜੂਦ ਆ, ਜਿੱਥੇ ਅਕਸਰ ਹੀ ਲੱਖਾਂ ਕਰੋੜਾਂ ਰੁਪਏ ਦੇ ਇਨਾਮ ਜਿਹੜੇ ਆ ਉਹ ਨਿਕਲਦੇ ਰਹਿੰਦੇ ਆ, ਤੇ ਅੱਜ ਫਿਰ ਨੌ ਨੌ ਹਜ਼ਾਰ ਦੇ ਦਸ ਲੋਕਾਂ ਦੇ ਇਨਾਮ ਜਿਹੜੇ ਆ ਉਹ ਨਿਕਲੇ ਆ, ਲੱਖਾਂ ਰੁਪਏ ਦੇ ਕਰੀਬ ਇਨਾਮ ਜਿਹੜੇ ਨਿਕਲੇ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ। ਤਸਵੀਰਾਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਫਿਰੋਜ਼ਪੁਰ ਦੀ ਐਨਕੇ ਲਾਟਰੀ ਏਜੰਸੀ ਦੀ ਦੂਸਰੀ ਬ੍ਰਾਂਚ ਮਖੂ ਗੇਟ ਦੀਆਂ ਹਨ। ਤਾਂ ਸਾਹਮਣੇ ਤੁਸੀਂ ਦੇਖੋਗੇ ਮਖੂ ਗੇਟ ਆ, ਤੇ ਮਖੂ ਗੇਟ ਦੇ ਬਿਲਕੁਲ ਹੀ ਨਾਲ ਹੀ ਇਹ ਜਿਹੜੀ ਬ੍ਰਾਂਚ ਆ। ਤਾਂ ਅੰਦਰ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਜਿਹੜੀਆਂ ਉਹ ਕਰ ਦਿੰਦੇ ਆ, ਤਾਂ ਗੱਲਬਾਤ ਵੀ ਕਰਾਂਗੇ ਕਿ ਕੁੱਲ ਕਿੰਨੇ ਹੁਣ ਤੱਕ ਇਨਾਮ ਜਿਹੜੇ ਆ ਉਹ ਨਿਕਲ ਚੁੱਕੇ ਆ। ਭਾਜੀ, ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਪਰਵਿੰਦਰਪਾਲ ਸਿੰਘ ਜੀ, ਤੇ ਆਪਾਂ ਖੜੇ ਹਾਂ ਐਨਕੇ ਏਜੰਸੀ ਦੀ ਫਿਰੋਜ਼ਪੁਰ ਦੀ ਦੂਜੀ ਬ੍ਰਾਂਚ ਬੀਐਸ ਐਂਟਰਪ੍ਰਾਈਜ਼ਸ, ਜੋ ਕਿ ਹੈਗੀ ਹੈਗੀ ਹੈ ਜੀ ਮੱਖੂ ਗੇਟ ਵਾਲੇ ਪਾਸੇ।
ਅੱਜ ਦੀ ਗੱਲ ਕਰੀਏ ਤਾਂ ਵੈਸੇ ਤਾਂ ਐਨਕੇ ਲਾਟਰੀ ਏਜੰਸੀ ਦੇ ਲਗਾਤਾਰ ਹੀ ਕਰੋੜਾਂ ਦੇ ਲੱਖਾਂ ਰੁਪਏ ਦੇ ਇਨਾਮ ਜਿਹੜੇ ਉਹ ਨਿਕਲ ਰਹੇ ਆ, ਅੱਜ ਕਿੰਨੇ ਦੇ ਇਨਾਮ ਜਿਹੜੇ ਨਿਕਲੇ?
ਇਹ ਛੇ ਰੁਪਈਆਂ ਦੀ ਟਿਕਟ, ਜਿਹਦੇ ਵਿੱਚ ਆਪਣੇ ਕੋਲ ਬੀਤੇ ਦਿਨ ਕਰੋੜ ਦਾ ਇਨਾਮ ਨਿਕਲਿਆ, ਤੇ ਉਹਦੇ ਵਿੱਚ ਐਤਕੀ ਆਪਣੇ ਕੋਲ ਦਸ ਦਸ ਲੋਕਾਂ ਦੇ ਨੌ ਹਜ਼ਾਰ ਦੇ ਇਨਾਮ ਨਿਕਲ ਆਏ ਨੇ ਜੀ। ਮਤਲਬ ਦਸ ਲੋਕਾਂ ਨੇ ਨੌ ਨੌ ਹਜ਼ਾਰ ਦੇ ਇਨਾਮ ਜਿੱਤ ਲਿਆ ਸਿਰਫ ਛੇ ਰੁਪਈਆਂ ਦੀ ਟਿਕਟ ਦੇ ਵਿੱਚ।
ਕੋਈ ਜਾਣਕਾਰੀ ਹੈ ਕਿੱਥੋਂ ਕਿੱਥੋਂ ਦੇ ਰਹਿਣ ਵਾਲੇ ਇਹ ਲੋਕ?
ਕੁਝ ਲੋਕੀ ਤਾਂ ਲੋਕਲ ਹੀ ਸੀਗੇ, ਇੱਕ ਇੱਕ ਆਪਣੇ ਕੋਲ ਆਏ ਸੀ ਰਾਜਪੁਰੇ ਤੋਂ ਸਪੈਸ਼ਲ ਚੱਲ ਕੇ, ਜਿਨ੍ਹਾਂ ਨੇ ਆਪਣੀ ਵੀਡੀਓ ਦੇਖੀ ਤਾਂ ਟਿਕਟ ਪਾਣ ਆਏ ਸੀ ਜੀ, ਉਹਨਾਂ ਨੇ ਵੀ ਟਿਕਟ ਖਰੀਦੀ, ਉਹਨਾਂ ਦਾ ਵੀ ਨੌ ਹਜ਼ਾਰ ਦਾ ਇਨਾਮ ਨਿਕਲਿਆ। ਬਾਕੀ ਲੋਕਲ ਫਿਰੋਜ਼ਪੁਰ ਦੇ ਸ਼ਹਿਰ ਵਾਲੇ ਹੀ ਨੇ ਜੀ ਜਿਨ੍ਹਾਂ ਨੇ ਇਨਾਮ।
ਅੱਛਾ, ਰਾਜਪੁਰੇ ਤੋਂ ਵੀ ਇੱਥੇ ਸਪੈਸ਼ਲ ਟਿਕਟ ਪਾਉਣ ਲਈ ਆਏ?
ਹਾਂਜੀ, ਸਪੈਸ਼ਲ ਰਾਜਪੁਰ ਤੋਂ ਟਿਕਟ ਪਾਉਣ ਵਾਸਤੇ ਆਏ ਜੀ। ਆਪਣੀ ਵੀਡੀਓ ਦੇਖੀ ਕਰੋੜ ਦੀ, ਜਿਹੜੀ ਬੜੀ ਵਾਇਰਲ ਹੋ ਚੁੱਕੀ ਹੈ ਜੀ। ਛੇ ਰੁਪਈਆਂ ਦੀ ਟਿਕਟ ਦੇ ਵਿੱਚ ਕਰੋੜ ਦਾ ਇਨਾਮ ਨਿਕਲ ਆਇਆ, ਹੋਰ ਕੀ ਚਾਹੀਦਾ ਜੀ? ਤੇ ਐਤਕੀ ਫਿਰ ਐਨਕੇ ਏਜੰਸੀ ਦੇ ਨਾਮ ਫਿਰ ਤੋਂ ਫੇਮਸ ਹੀ ਹੈ ਜੀ, ਇਨਾਮ ਨਿਕਲਦੇ ਪਏ ਨੇ। ਇਹ ਐਨਕੇ ਏਜੰਸੀ ਦੀ ਸੈਕਿੰਡ ਬ੍ਰਾਂਚ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਬੀਐਸ ਐਂਟਰਪ੍ਰਾਈਜ਼ਸ, ਉੱਥੋਂ ਫਿਰ ਨਿਕਲ ਆਇਆ ਜੀ ਨੌ ਨੌ ਹਜ਼ਾਰ ਦੇ ਦਸ ਇਨਾਮ, ਦਸ ਲੋਕਾਂ ਚ ਵੰਡੇ ਗਏ, ਦਸ ਲੋਕਾਂ ਦੇ ਇਨਾਮ ਨਿਕਲੇ।
ਅਗਰ ਬ੍ਰਾਂਚਾਂ ਦੀ ਗੱਲ ਕਰੀਏ ਤਾਂ ਕਿੱਥੇ ਕਿੱਥੇ ਬ੍ਰਾਂਚਾਂ ਜਿਹੜੀਆਂ ਤੁਹਾਡੀਆਂ ਉਹ ਮੌਜੂਦ ਆ?
ਐਨਕੇ ਏਜੰਸੀ ਦੀ ਮੇਨ ਬ੍ਰਾਂਚ ਊਧਮ ਸਿੰਘ ਚੌਂਕ ਦੇ ਵਿੱਚ ਹੈਗੀ ਹੈ। ਫਿਰੋਜ਼ਪੁਰ ਸ਼ਹਿਰ ਦੇ ਵਿੱਚ ਸਾਡੀ ਦੂਜੀ ਬ੍ਰਾਂਚ ਹੈ ਬੀਐਸ ਐਂਟਰਪ੍ਰਾਈਜ਼ਸ। ਇੱਕ ਬ੍ਰਾਂਚ ਜੀਰੇ ਸ਼ਹਿਰ ਦੇ ਵਿੱਚ, ਜਿੱਥੇ ਕੋਲ ਆਪਣੇ ਕੋਲ ਕਰੋੜ ਦਾ ਇਨਾਮ ਨਿਕਲਿਆ। ਇੱਕ ਆਪਾਂ ਨਵੀਂ ਬ੍ਰਾਂਚ ਖੋਲੀ ਹੈ ਗੁਰੂ ਹਰਸਹਾਏ ਦੇ ਵਿੱਚ, ਅਸ਼ੋਕ ਲੋਟਰੀ ਦੇ ਨਾਮ ਤੇ ਹੈਗੀ ਹੈ ਜੀ ਉਹ। ਹਾਂਜੀ,
ਤਾਂ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ, ਕਿਉਂਕਿ ਦੂਰੋਂ ਦੂਰੋਂ ਲੋਕ ਜਿਹੜੇ ਇੱਥੇ ਸਪੈਸ਼ਲ ਕਹਿੰਦੇ ਕਿ ਲੋਟਰੀ ਪਾਉਣ ਵਾਸਤੇ ਹੀ ਆਉਂਦੇ ਆ?
ਬੜਾ ਸ਼ੁਕਰ ਹੈ ਜੀ, ਇਹ ਚੰਗੇ ਚੰਗੇ ਕਸਟਮਰ ਨੇ, ਲੱਕੀ ਲੱਕੀ ਕਸਟਮਰ ਸਾਡੇ ਕੋਲ ਆਂਦੇ ਪਏ ਨੇ। ਹੁਣ ਸਾਰਿਆਂ ਨੂੰ ਦੱਸਣਾ ਚਾਹਾਂਗੇ ਕਿ ਪੰਜਾਬ ਸਰਕਾਰ ਦਾ ਬੰਪਰ ਆਇਆ ਹੋਇਆ ਜੀ ਰਖੜੀ ਦੇ ਸੱਤ ਕਰੋੜ ਦਾ, ਜਿਹਦੇ ਵਿੱਚ ਗਰੰਟੀਡ ਇਨਾਮ ਹੈ। ਭੈਣਾਂ ਭਰਾਵਾਂ ਦਾ ਤਿਉਹਾਰ ਤੇ ਪੰਜ ਸੌ ਰੁਪਏ ਦੀ ਟਿਕਟ। ਸਾਰੇ ਭੈਣਾਂ ਤੇ ਭਰਾਵਾਂ ਨੂੰ ਅਪੀਲ ਹੈ ਕਿ ਰੱਖੜੀ ਦੇ ਸ਼ਗਨ ਦੇ ਨਾਲ ਨਾਲ ਇੱਕ ਪੰਜ ਸੌ ਰੁਪਏ ਦੀ ਟਿਕਟ ਜ਼ਰੂਰ ਖਰੀਦੋ, ਕਿਉਂਕਿ ਸੱਤ ਕਰੋੜ ਦਾ ਇਨਾਮ ਗਰੰਟੀਡ ਹੈ ਵੀ ਕਿ ਟਿਕਟ ਵਿੱਚੋਂ ਹੀ ਆਣਾ ਹੈ, ਤੇ ਸੱਤ ਕਰੋੜ ਦਾ ਅਮਾਉਂਟ ਬਹੁਤ ਵੱਡੀ ਹੁੰਦੀ ਹੈ ਜੀ, ਬਹੁਤ ਹੀ ਜ਼ਿਆਦਾ ਵੱਡੀ ਹੁੰਦੀ ਹੈ। ਸੱਤ ਕਰੋੜ ਬੋਲਣ ਲੱਗੇ ਵੈਸੇ ਹੀ ਰੌਂਗਟੇ ਖੜੇ ਹੋ ਜਾਂਦੇ ਆ, ਤੇ ਜਿਹਦਾ ਤਾਂ ਨਿਕਲ ਆਇਆ ਜੀ, ਉਹਦੀ ਤਾਂ ਵੈਸੇ ਬੱਲੇ ਬੱਲੇ ਹੋ ਜਾਣੀ ਹੈ। ਆਹ ਨਾ ਸੋਚੇ ਕਿ ਸਿਰਫ ਸੱਤ ਕਰੋੜ ਦਾ ਇਨਾਮ ਹੈ। ਸੱਤ ਕਰੋੜ ਦੇ ਇਨਾਮ ਦੇ ਨਾਲ ਨਾਲ ਕੁੱਲ ਇਕਵੰਜਾ ਹਜ਼ਾਰ ਇਨਾਮ ਜਨਤਾ ਦੇ ਵਿੱਚ ਦਿੱਤੇ ਜਾਣੇ। ਦੂਜਾ ਇਨਾਮ ਕਰੋੜ ਦਾ ਹੈ, ਜਿਹਦੇ ਵਿੱਚ ਵੀਹ ਵੀਹ ਲੱਖ ਦੇ ਪੰਜ ਇਨਾਮ ਨੇ। ਤੀਜਾ ਪੰਜਾਹ ਲੱਖ ਦਾ ਹੈ, ਜਿਹਦੇ ਵਿੱਚ ਦਸ ਦਸ ਲੱਖ ਦੇ ਪੰਜ ਇਨਾਮ ਨੇ। ਹੋਰ ਬਥੇਰੇ ਬੜੇ ਹੀ ਚੰਗੇ ਇਨਾਮ ਨੇ ਜੀ ਇਹਦੇ ਵਿੱਚ।
ਤੇ ਇਹ ਸਪੈਸ਼ਲ ਰੱਖੜੀ ਤੇ ਹੀ ਕੱਢਿਆ ਜਾ ਰਿਹਾ?
ਹਾਂਜੀ, ਨਾਲੇ ਆਇਆ ਵੀ ਪਹਿਲੀ ਵਾਰ ਹੀ ਹੈ ਰੱਖੜੀ ਤੇ ਸੱਤ ਕਰੋੜ ਦਾ ਇਨਾਮ ਸਿਰਫ ਪੰਜ ਸੌ ਰੁਪਈਆਂ ਦੀ ਟਿਕਟ ਦੇ ਵਿੱਚ। ਇਹ ਜ਼ਰੂਰ ਖਰੀਦੋ ਜੀ। ਸੋਲਾਂ ਅਗਸਤ ਨੂੰ ਰਾਤੀ ਅੱਠ ਵਜੇ ਦਾ ਡਰਾਅ ਨਿਕਲਣਾ ਹੈ। ਉਸ ਤੋਂ ਪਹਿਲਾਂ ਪਹਿਲਾਂ ਆਪਣੀ ਟਿਕਟਾਂ ਦਾ ਇੰਤਜ਼ਾਮ ਕਰ ਲੈਣ ਸਾਰੇ।
ਅਗਰ ਕਿਸੇ ਨੇ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ ਤਾਂ ਨੰਬਰ ਕੀ ਹੈ ਤੁਹਾਡਾ?
ਨੰਬਰ ਆਪਾਂ ਤੁਹਾਨੂੰ ਦਿੱਤੇ ਹੀ ਹੋਏ ਨੇ ਜੀ, ਤੁਸੀਂ ਸਕਰੀਨ ਤੇ ਸਕਰੋਲ ਤੇ ਵੀ ਲਗਾਏ ਹੋਏ ਨੇ, ਤੇ ਸਾਨੂੰ ਸੰਪਰਕ ਕਰਕੇ ਕੋਈ ਜਾਣਕਾਰੀ ਹਾਸਲ ਕਰਨਾ ਚਾਹੁੰਦੇ ਹੋ, ਹਾਸਲ ਕਰ ਸਕਦੇ ਹੋ। ਵੈਸੇ ਤਾਂ ਅਪੀਲ ਹੈ ਕਿ ਸਾਡੀ ਦੁਕਾਨਾਂ ਤੇ ਵਿਜ਼ਿਟ ਕਰੋ। ਜੀਰੇ ਸ਼ਹਿਰ ਦੇ ਵਿੱਚ ਸ਼ਰਮਾ ਲੋਟਰੀ ਹੋ ਗਈ, ਗੁਰੂ ਹਰਸਹਾਇ ਅਸ਼ੋਕ ਲੋਟਰੀ, ਉਹ ਵੀ ਸਾਡੀ ਦੁਕਾਨ ਹੈ। ਐਨਕੇ ਏਜੰਸੀ ਦੇ ਮੇਨ ਰੋਡ ਊਧਮ ਸਿੰਘ ਚੌਂਕ ਦੇ ਵਿੱਚ ਜਿੱਥੇ ਆਪਾਂ ਖੜੇ ਹਾਂ, ਬੀਐਸ ਐਂਟਰਪ੍ਰਾਈਜ਼ਸ, ਇੱਥੇ ਵੀ ਬੜੇ ਇਨਾਮ ਨਿਕਲ ਚੁੱਕੇ ਆ ਜੀ। ਦੁਕਾਨ ਤੇ ਜ਼ਰੂਰ ਵਿਜ਼ਿਟ ਕਰੋ ਜੀ।
ਤਾਂ ਬਿਲਕੁਲ ਤੁਸੀਂ ਅਹ, ਦੇਖ ਸਕਦੇ ਹੋ, ਇਹ ਉਹ ਲੋਟਰੀ ਆ ਜਿਹੜੀ ਸਪੈਸ਼ਲ ਰੱਖੜੀ ਤੇ ਇਹ ਬੰਪਰ ਇਨਾਮ ਜਿਹੜਾ ਉਹ ਨਿਕਲਣ ਜਾ ਰਿਹਾ। ਸੱਤ ਕਰੋੜ ਦਾ ਇਨਾਮ ਜਿਹੜਾ ਉਹ ਇਸ ਵਿੱਚੋਂ ਨਿਕਲੇਗਾ। ਆਮ ਪਹਿਲਾਂ ਪੰਜ ਪੰਜ ਕਰੋੜ ਦੇ ਜਿਹੜੇ ਇਨਾਮ ਆ ਉਹ ਨਿਕਲਦੇ ਸੀਗੇ, ਤਾਂ ਹੁਣ ਸੱਤ ਕਰੋੜ ਦੀ ਜਿਹੜੀ ਸੱਤ ਕਰੋੜ ਦੀ ਇਹ ਲੋਟਰੀ ਆ, ਤਾਂ ਇਹ ਸੱਤ ਕਰੋੜ ਦਾ ਇਨਾਮ ਜਿਹੜਾ ਉਹ ਰੱਖੜੀ ਤੇ ਨਿਕਲੇਗਾ। ਤੇ ਅੱਜ ਅਹ, ਫਿਰੋਜ਼ਪੁਰ ਵਿੱਚ ਕਰੀਬ ਦਸ ਲੋਕਾਂ ਦੇ ਜਿਹੜੇ ਨੌ ਨੌ ਹਜ਼ਾਰ ਦੇ ਇਨਾਮ ਜਿਹੜੇ ਆ ਉਹ ਨਿਕਲੇ। ਅਗਰ ਤੁਸੀਂ ਵੀ ਆਪਣੀ ਕਿਸਮਤ ਅਜਮਾਉਣੀ ਚਾਹੁੰਦੇ ਹੋ ਤਾਂ ਫਿਰੋਜ਼ਪੁਰ ਦੇ ਸ਼ਹੀਦ ਊਧਮ ਸਿੰਘ ਚੌਂਕ ਵਿੱਚ ਇਹਨਾਂ ਦੀ ਮੇਨ ਦੁਕਾਨ ਆ, ਤਾਂ ਦੂਸਰੀ ਬ੍ਰਾਂਚ ਜਿਹੜੀ ਫਿਰੋਜ਼ਪੁਰ ਦੇ ਮਖੂ ਗੇਟ ਵਿਖੇ ਸਥਿਤ ਆ, ਜਿੱਥੇ ਅਕਸਰ ਹੀ ਵੱਡੇ ਵੱਡੇ ਇਨਾਮ ਜਿਹੜੇ ਆ ਉਹ ਨਿਕਲਦੇ ਰਹਿੰਦੇ ਆ। ਫਿਰੋਜ਼ਪੁਰ ਕੈਮਰਾਮੈਨ ਰਾਜਵੀਰ ਦੇ ਨਾਲ ਕਰਮਜੀਤ ਸਖਾਣਾ, ਫਿਰੋਜ਼ਪੁਰ ਟੈਲੀਵਿਜ਼ਨ।